ਕੀ ਨਾਮ ਆਪਣਾ?
ਜੀ, ਮੇਰਾ ਨਾਮ ਸ਼ਰਨਜੀਤ ਸਿੰਘ ਆ, ਸਨ of Angrez Singh, ਪਿੰਡ ਕੱਦਗਿੱਲ, ਜ਼ਿਲ੍ਹਾ ਤਰਨਤਾਰਨ।
ਕੀ ਸਾਰਾ ਮਾਮਲਾ ਹੈਗਾ ਭਾਜੀ?
ਮਾਮਲਾ ਇਹ ਆ ਜੀ, ਪਿਛਲੇ ਛੇ ਸੱਤਾਂ ਦਿਨਾਂ ਤੋਂ ਨਾ ਆਪਣੇ ਮੋਟਰ ਦੀ ਸਪਲਾਈ ਦੀ ਜਿਹੜੀ ਸੀ ਉਹ ਡਿੱਗੀ ਹੋਈ ਸੀ ਵਾਲਾ ਤੇ ਅਲਟੀ ਦੀਆਂ ਤਾਰਾਂ ਰਸਤੇ ਵਿੱਚ ਡਿੱਗੀਆਂ ਹੋਈਆਂ ਸੀ। ਤੇ ਛੇ ਸੱਤਾਂ ਦਿਨਾਂ ਦਾ ਹੀ ਮੈਂ ਕਦੀ ਐਸਡੀਓ ਕੋ, ਕਦੀ ਐਕਸ਼ਨ ਸਾਹਿਬ ਕੋ, ਕਦੀ ਜਈ ਕੋ ਜਾ ਜਾ ਕੇ ਮਤਲਬ ਗੇੜੇ ਮਾਰ ਮਾਰ ਕੇ ਥੱਕ ਚੁੱਕਾ ਵਾਂ ਵੀ ਇਹਨੂੰ ਕਨੈਕਸ਼ਨ ਏ ਆਰ ਸੀ ਅਠਾਹਠ ਕਨੈਕਸ਼ਨ ਆਪਣਾ ਵੀ ਇਹਨੂੰ ਚਲਾਓ ਤੇ ਜਿਹੜਾ ਰਸਤੇ ਵਿੱਚ ਡਿੱਗੇ ਹੋਏ ਆ ਜਿਹੜੇ ਪੋਲ ਆ, ਤਾਰਾਂ ਵਾ, ਇਹਨੂੰ ਖੜਾ ਕਰਕੇ ਤੇ ਇਹਨੂੰ ਸਪਲਾਈ ਨੂੰ ਚਲਾਓ। ਪਰ ਆਉਂਦੇ ਰਹੇ ਅਧਿਕਾਰੀ ਤੇ ਉਹ ਲਾਗੇ ਇੱਕ ਸਕੱਤਰ ਸਿੰਘ ਆ ਕਿਸਾਨ ਯੂਨੀਅਨ ਦਾ ਪ੍ਰਧਾਨ, ਉਹ ਪੋਲ ਹੀ ਨਹੀਂ ਆਪਣੀ ਪੈਲੀ 'ਚ ਗੱਡਣ ਦਿੰਦਾ। ਕਹਿੰਦਾ ਕਿ ਮੈਂ ਪੋਲ ਹੀ ਨਹੀਂ ਆਪਣੀ ਪੈਲੀ 'ਚ ਗੱਡਣ ਦੇਣਾ। ਵੇਖੋ ਜੀ, ਐਸਟੀਮੇਟਰ ਦੇ ਵਿੱਚ ਇਹ ਸੱਠ ਸਾਲ ਪੁਰਾਣਾ ਪੋਲ ਆ, ਸਾਡੇ ਬਜ਼ੁਰਗਾਂ ਵੇਲਿਆਂ ਦਾ ਕਨੈਕਸ਼ਨ ਚੱਲਦਾ ਆ ਰਿਹਾ ਏ ਆਰ ਸੀ ਅਠਾਹਠ, ਤੇ ਉਹਦੇ ਵਿੱਚ ਜਿੱਥੇ ਉਹ ਪੋਲ ਹੈਗਾ ਉੱਥੇ ਹੀ ਕਾਨੂੰਨ ਦੇ ਮੁਤਾਬਕ ਆਪਾਂ ਗੱਡ ਸਕਦੇ ਹਾਂ। ਨਾ ਆਪਾਂ ਗਾਂਹ ਗੱਡ ਸਕਦੇ, ਨਾ ਆਪਾਂ ਕਿਸੇ ਦੀ ਪੈਲੀ 'ਚ ਹੋਰ 'ਚ ਗੱਡ ਸਕਦੇ, ਜਿੱਥੇ ਕਾਨੂੰਨ ਦੇ ਵਿੱਚ ਆਉਂਦਾ ਉੱਥੇ ਹੀ ਗੱਡ ਸਕਦੇ ਹਾਂ। ਤੋਂ ਬਿਨ ਵਜ੍ਹਾ ਹੀ ਉਹ ਮਤਲਬ ਵੀ ਕਹਿੰਦਾ ਮੈਂ ਇਹਨੂੰ ਨਹੀਂ ਗੱਡਣ ਦੇਣਾ ਪੋਲ ਨੂੰ, ਤੇ ਉਹ ਪੋਲ ਮਤਲਬ ਵੀ ਉੱਦਾਂ ਹੀ ਪਿਆ ਹੋਇਆ, ਕਨੈਕਸ਼ਨ ਵੀ ਬੰਦ ਪਿਆ ਹੋਇਆ। ਤੇ ਜਿਹੜੀ ਗਿਆਰਾਂ ਇੱਕੀ ਦੀ ਮੇਰੀ ਫਸਲ ਆ, ਮੀਂਹ ਪਿਆ ਸੀ ਪਹਿਲੋਂ ਦੋ ਤਿੰਨ ਦਿਨ, ਉਦੋਂ ਪਾਣੀ ਹੈਗਾ ਸੀ ਤੇ ਹੁਣ ਜੀਰ ਗਿਆ ਵਾ, ਇੱਕ ਖੱਤੇ ਚੋਂ ਤੇ ਪਾਣੀ ਜੀਰ ਚੁੱਕਾ ਤੇ ਮੇਰੀ ਗਿਆਰਾਂ ਇੱਕੀ ਦੀ ਜਿਹੜੀ ਫਸਲ ਆ ਉਹ ਬਰਬਾਦ ਹੋ ਚੁੱਕੀ ਆ। ਮੰਨ ਲਓ ਵੀ ਹੋਰ ਇੱਕ ਦੋ ਦਿਨਾਂ ਨੂੰ ਦੂਜਿਆਂ ਖੱਤਿਆਂ 'ਚੋਂ ਵੀ ਸੁੱਕ ਜਾਣਾ ਪਾਣੀ। ਮੈਂ ਪ੍ਰਸ਼ਾਸਨ ਗਾੜੀ ਬੇਨਤੀ ਕੀਤੀ ਸੀ ਦੋ ਤਿੰਨ ਦਿਨ ਪਹਿਲੋਂ ਵੀ ਇਹ ਸੁਣਵਾਈ ਕੀਤੀ ਜਾਵੇ, ਪਰ ਪ੍ਰਸ਼ਾਸਨ ਵੀ ਕੀ ਕਹਿੰਦੇ ਹੁੰਦੇ ਆ ਵੀ ਪੱਲਾ ਝਾੜ ਦਿੰਦਾ ਵਾ, ਆਉਂਦੇ ਆ ਚੱਲ ਜਾਂਦੇ, ਕੋਈ ਪਤਾ ਹੀ ਨਹੀਂ। ਜੇ ਨਹੀਂ ਉਹਨਾਂ ਕੁਝ ਕਰ ਸਕਦੇ, ਕੋਈ ਪੁਲਿਸ ਦਾ ਸਹਾਰਾ ਲੈਣ, ਇੱਥੇ ਜਿਹੜਾ ਡੱਕਦਾ ਪਿਆ ਬੰਦਾ ਇੱਥੇ ਪੁਲਿਸ ਦੀ ਕਾਰਵਾਈ ਪਰਚਾ ਦਰਜ ਕਰਵਾਉਣ ਕਾਨੂੰਨ ਦਾ ਸਹਾਰਾ ਲੈ ਕੇ, ਕਿਉਂਕਿ ਆਪਣਾ ਬਿਲਕੁਲ ਇੱਕ ਨੰਬਰ ਕਨੈਕਸ਼ਨ ਆ।
ਅਹ ਅਧਿਕਾਰੀ ਆਏ ਸੀ ਉਧਰ?
ਅਧਿਕਾਰੀ ਜੀ ਜਈ ਸਾਹਿਬ ਆਇਆ, ਜਈ ਸਾਹਿਬ ਆਏ ਆ, ਉਹ ਗੱਡਣ ਲੱਗੇ ਤੇ ਉਹ ਲਾਗੇ ਜਿਹੜਾ ਬੰਦਾ ਸੀ ਸਕੱਤਰ ਸਿੰਘ ਤੇ ਅਰਸ਼ਦੀਪ ਸਿੰਘ ਤੇ ਮਨਜਿੰਦਰ ਸਿੰਘ, ਇਹ ਲਾਗੇ ਜਾ ਕੇ ਇਹ ਪੋਲ ਗੱਡਣ ਤੋਂ ਮਨਾ ਕਰ ਦਿੰਦੇ, ਕਹਿੰਦੇ ਅਸੀਂ ਨਹੀਂ ਆਪਣੀ ਪੈਲੀ 'ਚ ਗੱਡਣ ਦੇਣਾ। ਵੇਖੋ ਜੀ, ਸੱਤਰ ਸਾਲ ਪੁਰਾਣਾ ਪੋਲ ਜਿੱਥੇ ਉੱਥੇ ਹੀ ਉਹਨਾਂ ਗੱਡਣਾ, ਹੋਰ ਕਿੱਥੇ ਗੱਡ ਸਕਦੇ?
ਅਹ ਲੱਗਦਾ ਕਿ ਅਹ ਸਰਕਾਰੀ ਕੰਮਕਾਜ ਦੇ ਵਿੱਚ ਦਖਲਅੰਦਾਜ਼ੀ ਕਰਦਾ ਪਿਆ?
ਹਾਂਜੀ ਜੀ, ਪੂਰੀ ਪੂਰੀ ਕਰਦਾ ਪਿਆ। ਮੇਰੇ ਤੋਂ ਵੀਡੀਓਜ਼ ਪਈਆਂ ਵਾ, ਇਹ ਅਧਿਕਾਰੀਆਂ ਨੂੰ ਗਾਲਾਂ ਵੀ ਕੱਢ ਰਿਹਾ ਵਾ। ਮੈਂ ਮੰਤਰੀ ਈਟੀਓ ਸਾਹਿਬ ਨੂੰ ਵੀ ਪਾਈਆਂ ਹੋਈਆਂ ਵਾ ਵੀਡੀਓ ਤੇ ਜਈ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਵੀ ਉਹਦੀ ਵੀਡੀਓ ਮੈਂ ਪਾਈ ਆ ਵੀ ਇਹ ਗਾਲਾਂ ਕੱਢ ਰਿਹਾ ਵਾ, ਕਹਿੰਦਾ ਉਹ ਜਿਹਨੇ ਲਾਉਣਾ ਜਿਹੜਾ ਮਰਜ਼ੀ ਆਣ ਕੇ ਲਾ ਕੇ ਦਿਖਾਵੇ ਪੋਲ ਕਹਿੰਦਾ।
ਸਰਨਜੀਤ ਸਿੰਘ ਜੀ, ਲੱਗਦਾ ਤੁਹਾਨੂੰ ਕਿ ਕਿਸਾਨ ਜਥੇਬੰਦੀ ਦੀ ਆੜ ਦੇ ਵਿੱਚ ਉਹ ਇੱਕ ਨਾਲ ਧੱਕੇਸ਼ਾਹੀ ਕਰਦਾ ਪਿਆ?
ਵੇਖੋ ਜੀ, ਬਹੁਤ ਜ਼ਿਆਦਾ ਮੈਂ ਕਹਿੰਦਾ ਧੱਕੇਸ਼ਾਹੀ ਕਰਨਾ ਤੇ ਕਿਸਾਨ ਬ- ਜਥੇਬੰਦੀਆਂ ਵੀ ਵੇਖੋ ਇਹੋ ਜਿਹੇ ਬੰਦੇ ਦਾ ਸਾਥ ਦੇਣ ਡਈਆਂ, ਇਹਨੂੰ ਤੇ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ। ਵੇਖੋ ਕਸ਼- ਕਿਸਾਨ, ਮੈਂ ਵੀ ਕਿਸਾਨ ਆ ਹੈਂ, ਤੇ ਉਹ ਮੇਰੇ ਤੇ ਹੀ ਇਦਾਂ ਕਰ ਰਿਹਾ। ਉਹ ਉਹਨੂੰ ਇਹ ਨਹੀਂ ਅਕਲ ਆਉਣ ਡਈ ਵੀ ਮੈਂ ਪੋਲ ਜਿੱਥੇ ਹੈਗਾ ਉੱਥੇ ਹੀ ਗੱਡਿਆ ਜਾਣਾ, ਹੋਰ ਤੇ ਕਿਤੇ ਗੱਡਿਆ ਹੀ ਨਹੀਂ ਜਾ ਸਕਦਾ। ਤੇ ਇਹੋ ਜਿਹੇ ਪ੍ਰਧਾਨ ਬਣਾਏ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਵੀ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ ਆ, ਇਹੋ ਜਿਹੇ ਪ- ਮੈਂ ਮੈਂ ਕਹਿੰਦਾ ਸੀਨੀਅਰ ਅਧਿਕਾਰੀਆਂ ਨੂੰ ਜਾਂ ਸੀਨੀਅਰ ਆਪਣੇ ਕ- ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਵੀ ਇਹੋ ਜਿਹੇ ਪ੍ਰਧਾਨ ਨੂੰ ਤੇ ਲਾਹ ਦੇਣਾ ਚਾਹੀਦਾ। ਇਹ ਜਿਹੋ ਜਿਹੀ
ਕਿਹੜੀ ਕਿਸਾਨ
ਪੁਰਾਣੀ ਕੋਈ ਪੁਰਾਣੀ ਆਪਣੀ ਲਾਗ ਡਾਟ ਕੋਈ ਉਹਨਾਂ ਨਾਲ?
ਜੀ, ਇਹਦੇ ਨਾਲ ਪੁਰਾਣੀ ਲਾਗ ਡਾਟ ਇਹ ਆ ਵੀ ਨਿੱਕੀਆਂ ਨਿੱਕੀਆਂ ਕਦੀ ਗ੍ਰਿਪ ਪੁੱਟ ਲਿਆਉਂਦਾ, ਕਦੀ ਕੁਝ ਕਰ ਲਿਆਉਂਦਾ। ਪਹਿਲੋਂ ਝੂਠਾ ਪਰਚਾ ਮੇਰੇ ਤੇ ਦਰਜ ਕਰਾਇਆ ਸੀ, ਇਹ ਆਪਣਾ ਇੱਕ ਸੌ ਸੋਲਾਂ ਬਟਾ ਸਤਾਰਾਂ ਮੁਕੱਦਮਾ, ਤੇ ਮੇਰੇ ਵੱਲੋਂ ਵੀ ਕ੍ਰਾਸ ਮੇਰੇ ਸ਼ਰਤਾਂ ਲਾ ਕੇ ਤੇ ਆਪ ਝੂਠਾ ਹੀ ਇਹਨੇ ਜਾ ਕੇ ਤੇ ਆਪਦੇ ਮੁੰਡੇ ਨੂੰ ਉੱਥੇ ਪਾਤਾ ਤੇ ਇਹਨੇ ਮੇਰੇ ਤੇ ਪਰਚਾ ਕਰਾਤਾ ਤੇ ਮੇਰਾ ਹਾਈ ਕੋਰਟ ਵੱਲੋਂ ਹੋ ਗਿਆ ਇੱਥੇ ਕ- ਕੇਸ ਦਰਜ। ਉਹਦੇ ਸਬੰਧ ਵਿੱਚ ਇਹ ਪੰਜ ਛੇ ਸਾਲ ਤੋਂ ਚੀਕਾਂ ਮਾਰਦਾ ਫਿਰਦਾ ਵਾ ਵੀ ਮੇਰਾ ਰਾਜੀਨਾਮਾ ਹੋ ਜੇ, ਤੇ ਮੈਂ ਰਾਜੀਨਾਮਾ ਕਰਨ ਨਹੀਂ ਡਿਆ। ਮੈਂ ਹਾਂ ਮੈਂ ਕ- ਅਦਾਲਤ ਦੇ ਵਿੱਚ ਰਾਜੀਨਾਮਾ ਕਰਨਾ ਵਾ, ਇਦਾਂ ਮੈਂ ਰਾਜੀਨਾਮਾ ਨਹੀਂ ਕਰਨਾ, ਕੱਲ ਨੂੰ ਸਾਡੇ ਪਰਿਵਾਰ ਦਾ ਨੁਕਸਾਨ ਕਰ ਸਕਦਾ ਵਾ। ਤੇ ਪਿੰਡ ਦੀ ਪਰੇ ਪੰਚਾਇਤਾਂ ਨੂੰ ਲਿਆਉਂਦਾ ਮੈਂ ਰਾਜੀਨਾਮਾ। ਮੈਂ ਕਿਹਾ ਮੈਂ ਇਦਾਂ ਨਹੀਂ ਕਰ ਸਕਦਾ, ਉਹਦਾ ਚਾਰਜ ਸ਼ੀਟ ਦਾਖਲ ਹੋਊਗੀ ਕੋਰਟ ਦੇ ਵਿੱਚ, ਫਿਰ ਵੇਖਾਂਗੇ ਵੀ ਤੂੰ ਦੋਸ਼ੀ, ਤੂੰ ਸੱਚਾ ਕਿ ਮੈਂ ਸੱਚਾ। ਉੱਥੇ ਸਾਬਤ ਹੋਊਗਾ, ਜੱਜ ਸਾਹਿਬ ਸਾਬਤ ਹੋਊਗਾ ਵੀ ਇਹ ਕੀ ਇਨਸਾਫ ਮਿਲਦਾ ਸਾਨੂੰ।
ਹੁਣ ਇਸ ਸੰਬੰਧੀ ਤੁਸੀਂ ਦਰਖਾਸਤ ਥਾਣੇ ਜਾਂ ਅਹ, ਮਹਿਕਮੇ ਨੂੰ ਦਿੱਤੀ ਹੈ?
ਆ ਬਿਜਲੀ ਮਹਿਕਮੇ ਸੰਬੰਧੀ ਤੇ ਮੈਂ ਜਿਹੜੀਆਂ ਜਿਹੜਾ ਇਹਨਾਂ ਮੇਰੇ ਤੇ ਪਰਚਾ ਕਰਾਇਆ, ਉਹਦੇ ਵਿੱਚ ਮੈਂ ਦਸ ਐਸਐਸਪੀ ਨੂੰ ਮੈਂ ਮਿਲ ਚੁੱਕਾ ਹਾਂ ਤੇ ਦਸ ਹੀ ਐਸਐਚਓ ਨੂੰ ਮਿਲ ਚੁੱਕਾ ਹਾਂ, ਤੇ ਮੈਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਦੇ ਚੁੱਕਾ, ਪਰ ਉਹ ਸਿਆਸੀ ਦਬਾਅ ਕਾਰਨ ਚਾਰਜ ਸ਼ੀਟ ਹੀ ਨਹੀਂ ਕੋਰਟ 'ਚ ਦਾਖਲ ਹੋ ਰਹੀ, ਜਿਹੜਾ ਇਹਨਾਂ ਇੱਕ ਸੌ ਸੋਲਾਂ ਬਟਾ ਮੇਰੇ ਤੇ ਸਤਾਰਾਂ।
ਜਿਹੜੀ ਵਲੇ ਦੀ ਦਰਖਾਸਤ ਦਿੱਤੀ ਕੋਈ ਹੁਣ?
ਹਾਂਜੀ, ਆ ਜਿਹੜਾ ਬਿਜਲੀ ਮਹਿਕਮੇ ਵਾਲੇ ਸਬੰਧ ਵਿੱਚ, ਹਾਂਜੀ, ਇਹਦੇ ਮ- ਸਬੰਧ ਵਿੱਚ ਮੈਂ ਹੁਣ ਐਕਸ਼ਨ ਸਾਹਿਬ ਨੂੰ ਮਿਲਿਆ, ਜਈ ਸਾਹਿਬ ਨੂੰ ਮਿਲਿਆ, ਆ ਐਸਡੀਓ ਸਾਹਿਬ ਵਾਲੀ ਦਰਖਾਸਤ ਆ, ਆ ਕੱਲ ਐਕਸ਼ਨ ਸਾਹਿਬ ਨੂੰ ਮਿਲਿਆ ਜਿਹੜੀ ਉਹਦੀ ਦਰਖਾਸਤ ਆ, ਤੇ ਆ ਆਪਣੇ ਕਨੈਕਸ਼ਨ ਦੀ ਕਾਪੀ ਆ ਵੀ ਜਿਹੜਾ ਆਪਣਾ ਕਨੈਕਸ਼ਨ ਉਹ ਸੱਤਰ ਸਾਲ ਤੋਂ ਪੁਰਾਣਾ ਬਜ਼ੁਰਗਾਂ ਦੇ ਵੇਲਿਆਂ ਤੋਂ ਚੱਲਦਾ ਆ ਰਿਹਾ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਇੱਥੋਂ ਤੱਕ ਵੇਖੋ ਜੀ, ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਇਹ ਸਾਡਾ ਸਾਰਾ ਕੁਝ ਜਿਹੜਾ ਪੋਲ ਪਾਲ ਹੈ ਗੱਡ ਕੇ ਤੇ ਸਾਡਾ ਕਨੈਕਸ਼ਨ ਚਾਲੂ ਕੀਤਾ ਜਾਵੇ।
ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ?
ਐਸਟੀਮੇਟ 'ਚ ਜਿੱਥੇ ਵੀ ਇਹ ਆਉਂਦਾ ਆਪਣਾ ਪੋਲ, ਉੱਥੇ ਹੀ ਗੱਡਿਆ ਜਾਵੇ। ਤੇ ਅਧਿਕਾਰੀ ਆਏ ਅੱਜ ਤੇ ਉਹਨਾਂ ਤਾਰਾਂ ਵੱਢ ਕੇ ਤੇ ਮੇਰੇ ਘਰੇ ਰੱਖ ਗਏ ਆ ਤੇ ਪੋਲ ਸਾਈਡ ਤੋਂ ਪਰੇ ਕਰ ਗਏ ਆ, ਤੇ ਉਹ ਤਾਰਾਂ ਹੀ ਵੱਢ ਕੇ, ਅਲਟੀ ਦੀਆਂ ਤਾਰਾਂ ਵੱਢ ਕੇ ਆਇਆ ਸਕੱਤਰ ਸਿੰਘ ਲਾਈਨਮੈਨ ਆਇਆ।
ਕੀ ਬਿਜਲੀ ਅਧਿਕਾਰੀ ਵੀ ਉਸ ਅਹ, ਜਿਹੜਾ ਕਿਸਾਨ ਯੂਨੀਅਨ ਦਾ ਆਗੂ ਉਹ ਤੋਂ ਡਰਦੇ ਪਏ ਨੇ?
ਮੈਂ ਕਹਿੰਦਾ ਸਰ, ਉਹ ਧਮਕੀ ਦੇ ਰਿਹਾ ਵੀਡੀਓ ਦੇ ਵਿੱਚ ਉਹਨਾਂ ਨੂੰ, ਤੇ ਉਹ ਧਮਕੀ ਤੋਂ ਡਰਦੇ ਉਹ ਵਿਚਾਰੇ ਕੋਈ ਸ- ਕਹਿੰਦੇ ਆ ਪੱਲਾ ਝਾੜ ਰਹੇ ਆ, ਕਹਿੰਦੇ ਵੀ ਅਸੀਂ ਇਹ ਕੁਝ ਨਹੀਂ ਕਰ ਸਕਦੇ, ਸਾ- ਅਸੀਂ ਸਮਰਥ ਹਾਂ, ਇਹ ਹੱਥ ਕੰਮ ਨਹੀਂ ਕਰ ਸਕਦੇ, ਮਤਲਬ ਵੀ ਇਹ ਸਿੱਧਾ ਝਗੜੇ ਨੂੰ ਆਉਂਦਾ ਇਹ ਤੇ।
ਠੀਕ ਕੀ ਨਾ ਆਪਣਾ?
ਸਕੱਤਰ ਸਿੰਘ ਜੀ।
ਤੇ ਜਿਹੜੀ ਸਰਵਿਸ ਕਹਿ ਰਿਹਾ ਵਾ ਮੇਰੀ ਪੈਲੀ ਤੇ ਜਾਂ ਮੇਰਾ ਵਲਾ ਡਿੱਗਾ ਪਿਆ ਵਾ, ਤੇ ਤੁਹਾਡੇ ਵੱਲੋਂ ਵਲਾ ਨਹੀਂ ਲੱਗਾ ਜਾਂਦਾ ਤੇ ਜਿਹਦੇ ਕਰਕੇ ਮੇਰੀ ਜਿਹੜੀ ਜ਼ਮੀਨ ਆ ਉਹ ਉਹ ਖਰਾਬ ਹੋ ਸਕਦੀ ਹੈ, ਤੁਹਾਡਾ ਕੀ ਕਹਿਣਾ?
ਹਾਂਜੀ। ਹਾਂਜੀ। ਸਾਡਾ ਕਹਿਣਾ ਜੀ, ਸਾ- ਸਾਡੀ ਦੋਵੇਂ ਬੰਨੀ ਪਈ, ਇੱਕ ਬੰਨੇ ਸਾਂਝੀ ਦੇ, ਉਰਲੇ ਬੰਨੇ ਕਿੱਲਾ ਮੇਰਾ ਨਾਲ ਲੱਗਦਾ ਵਾ।
ਹਾਂਜੀ।
ਮੇਰਾ ਕਿੱਲਾ ਲੱਗਦਾ ਵਾ ਵੀ ਜਦੋਂ ਪੁਰਾਣਾ ਖਾਲ ਕੋਈ ਸਾਂਝਾ ਖਾਲ ਪਿਆ ਸਾਡੇ ਵੱਡੇ ਬਾਬਿਆਂ ਪਾਇਆ ਸੀ, ਉਹ ਖਾਲ ਢਾਗਾ ਇਹ ਸਾਂਝੀ ਗੱਲ ਬੰਨੇ।
ਹਾਂਜੀ।
ਇਹਦਾ ਕਿੱਲਾ ਹੈਗਾ ਸਾਢੇ ਇਕਤਾਲੀ ਕਰਮਾ, ਮੇਰਾ ਕਿੱਲਾ ਹੈਗਾ ਉਨਤਾਲੀ ਕਰਮਾ। ਮੈਂ ਇਹਨੂੰ ਸ਼ੁਰੂ ਤੋਂ ਆਂਦਾ ਰਹਾ ਵੀ ਜਵਾਨਾ ਮੇਰੀ ਪੈਲੀ ਨੀਵੀਂ ਵਾਲਾ ਡਿੱਗਦਾ ਵਾ, ਦੋ ਵਾਰਾਂ ਪਹਿਲਾਂ ਵੀ ਡਿੱਗ ਚੁੱਕਾ, ਵੀ ਆਪਣਾ ਵਾਲਾ ਉੱਚੇ ਥਾਂ ਲਗਾਇਆ ਜਾਵੇ, ਉੱਚਾ ਥਾਂ ਪਾਡੀ ਤੂੰ ਆਪਣੇ ਕ- ਕਿੱਲੇ ਦੀਆਂ ਕਰਮਾਂ ਮਾਰਦਾ, ਚਾਲੀ ਕਰਮਾਂ ਪੂਰਾ ਕਰਕੇ ਤੂੰ ਦੋ ਫੁੱਟ ਮੇਰੇ ਵੱਲ ਵਾਲਾ ਲਾ ਦੇ।
ਹਾਂਜੀ।
ਮੈਂ ਵਾਲਾ ਆਪਾਂ ਵਾਲਾ ਕੋਈ ਨਹੀਂ ਡੱਕ, ਪਰ ਉੱਤੇ ਵੀ ਜਗ੍ਹਾ ਮੇਰੀ ਆ ਤੇ ਬੋਰ ਤੱਕ ਤੇ ਬੜਾ ਉੱਤੇ ਲੱਗ ਜੇ, ਕੋਈ ਗੱਲਬਾਤ ਨਹੀਂ, ਆਪਾਂ ਵਾਲਾ ਡੱਕਦੇ ਨਹੀਂ। ਵਾਲਾ ਆਪਣੀਆਂ ਕਰਮਾਂ ਮਾਰੇ ਆਪਣੀ ਥਾਂ 'ਚ ਲਾਵੇ, ਮੇਰੇ ਥਾਂ 'ਚ ਭਾਵੇਂ ਲਾ ਦੇਵੇ, ਕੋਈ ਗੱਲ ਨਹੀਂ, ਪਰ ਆਪਣੀਆਂ ਕਰਮਾਂ ਦੇ ਮਾਰੇ। ਮੇਰਾ ਕਰਾਂ ਕਿੱਲਾ ਉਨਤਾਲੀ ਕਰਮਾਂ ਜੀ, ਇਹਦਾ ਕਿੱਲਾ ਸਾਢੇ ਇਕਤਾਲੀ ਕਰਮਾਂ, ਇਹ ਡੇਢ ਕਰਮ ਮੇਰਾ ਥਾਂ ਵਾਈ, ਇਹ ਧੱਕੇ ਨਾਲ ਆਉਣ ਡਿਆ ਵਾ। ਤੇ ਉੱਤੇ ਵੀ ਆਪਣੀਆਂ ਨਿਸ਼ਾਨੀਆਂ ਲੱਗੀਆਂ ਵਾ, ਆਪਣੇ ਚਾਲੀ ਕਰਮਾਂ ਮਾਰ ਕੇ ਦੋ ਫੁੱਟ ਮੇਰੇ ਵੱਲ ਵਾਲਾ ਲਾ ਦਿਓ, ਕੋਈ ਪਰਵਾਹ ਨਹੀਂ ਆਪਾਂ ਨੂੰ।
ਜੇ ਜੇ- ਕਿੰਨਾ ਕਿੰਨਾ ਸਮਾਂ ਹੋ ਗਿਆ ਜਿਹੜਾ ਵਾਲਾ ਲ- ਲੱਗਾ ਪਿਆ ਇਹਨੂੰ?
ਆ ਵਾਲਾ ਲੱਗਣ ਦੋ ਰਾਂ ਦਾ ਪਿਛਾਂ ਡਿੱਗ ਚੁੱਕਾ ਜੀ।
ਉਦੋਂ ਵੀ ਇੱਥੇ ਲੱਗਾ ਸੀ?
ਇਹ ਇੱਥੇ ਹੀ ਲੱਗ ਫੇਰ ਖੜਾ ਕਰ ਦਿੰਦੇ, ਇੱਥੇ ਹੀ ਖੜਾ ਕਰਦੇ, ਹਰ ਨਹੀਂ ਡਿੱਗਦਾ ਵਾ।
ਉਹ ਉਹਨਾਂ ਵੱਲੋਂ ਕਿਹਾ ਗਿਆ ਕਿ ਸੱਠ ਸਾਲ ਪੁਰਾਣਾ ਵਾਲਾ ਉੱਥੇ ਗੱਡਿਆ ਹੋਇਆ ਹੈ।
ਇਹ ਜੀ ਦੋ ਰਾਂ ਡਿੱਗ ਚੁੱਕਾ ਤੋਂ ਪਛਾਂ ਵੀ ਜਾਣ ਭਾਵੇਂ ਆਖੀ ਜਾਈ, ਕਿੰਨੀ ਰਾਂ ਵੀ ਆਖੀ ਜਾਈਏ, ਦੋ ਰਾਂ ਤੋਂ ਪਛਾਂ ਵੀ ਡਿੱਗ ਚੁੱਕਾ ਵਾ। ਜੇ ਹੁਣ ਇਹਨੂੰ ਹੁਣ ਵੀ ਡਿੱਗ ਚੁੱਕਾ ਤੇ ਇਹ ਵੀ ਜਗ੍ਹਾ ਮੇਰੀ ਹੈ, ਉੱਤੇ ਵੀ ਉੱਤੇ ਦੋ ਫੁੱਟ ਦੀਆਂ ਚਾਲੀ ਕਰਮਾਂ ਪੂਰੀਆਂ ਮਾਰ ਕੇ ਵਲਾ ਲਾ ਲਵੇ, ਦੋ ਫੁੱਟ ਮੇਰੇ ਵੱਲ ਲਾ ਲਵੇ, ਮੈਂ ਕੋਈ ਨਹੀਂ ਡੱਕਦਾ।
ਉਹਨਾਂ ਦਾ ਕਹਿਣਾ ਕਿ ਕਿਸਾਨ ਜਥੇਬੰਦੀ ਦੇ ਆਗੂ ਹੋਣ ਦੇ ਨਾਂ ਤੇ ਇਹ ਧੱਕੇਸ਼ਾਹੀ ਕਰਦੇ ਪਏ ਨੇ।
ਅਸੀਂ ਕਿਸਾਨ ਜਥੇਬੰਦੀ ਦੇ ਆਗੂ ਹੋਣ ਦੇ ਨਾਤੇ ਤੇ ਅਸੀਂ ਕਿਸੇ ਨਾਲ ਧੱਕਾ ਨਹੀਂ ਜੀ ਕਰਦੇ। ਅਸੀਂ ਆਪਣੇ ਜਗ੍ਹਾ ਦੇ ਵਿੱਚ ਤਾਂ ਵਾਲਾ ਲਵਾਉਣ ਨੂੰ ਤਿਆਰ ਹਾਂ, ਪਰ ਆਪਣੀਆਂ ਚਾਲੀ ਕਰਮਾਂ ਪੂਰੀਆਂ ਮਾਰੇ, ਚਾਲੀ ਕਰਮਾਂ ਮਾਰ ਕੇ ਦੋ ਫੁੱਟ ਮੇਰੇ ਵੱਲ ਵਾਲਾ ਲਾ ਦੇ, ਮੈਨੂੰ ਕੋਈ ਨਹੀਂ, ਮੈਂ ਭਾਵੇਂ ਸਾਡੀ ਪਿੰਡ ਪੰਚਾਇਤ ਵੀ ਲਵਾ ਸਕਦੀ ਆ ਜਿਹਨੂੰ।
ਮਹਿਕਮਾ ਮਹਿਕਮਾ ਆਇਆ ਸੀ?
ਹਾਂਜੀ, ਮਹਿਕਮਾ ਵੀ ਆ, ਮਹਿਕਮਾ ਵੀ ਇਹੋ ਗੱਲਾਂ ਦੇ ਉੱਤੇ ਵਾਲਾ ਲਾਉਣਾ, ਥੱਲੇ ਨਹੀਂ ਲੱਗ ਸਕਦਾ। ਥੱਲੇ ਨੀਵਾਂ ਥਾਂ ਵਾ, ਨਹੀਂ ਲੱਗਣਾ। ਥੱਲੇ ਚਾਰ ਫੁੱਟ ਨੀਵਾਂ ਵਾ ਥਾਂ, ਥੱਲੇ ਵਾਲਾ ਨਹੀਂ ਲੱਗਣਾ, ਉੱਤੇ ਵਾਲਾ ਲਾਉਣਾ। ਮੈਂ ਤੇ ਮੈਨੂੰ ਇਹਨੇ ਡੱਕ ਦਿੱਤਾ ਸਰਬਜੀਤ ਨੇ ਵੀ ਮੈਂ ਵਾਲਾ ਉੱਤੇ ਨਹੀਂ ਲੱਗਣ ਦੇਣਾ। ਉੱਤੇ ਵੀ ਜਗ੍ਹਾ ਮੇਰੀ ਬਣਦੀ ਆ। ਇਹ ਆਪਣੀਆਂ ਚਾਲੀ ਕਰਮਾਂ ਪੂਰੀਆਂ ਮਾਰ ਕੇ ਦੋ ਕਰਮਾਂ ਦੋ ਫੁੱਟ ਮੇਰੇ ਵੱਲ ਵਾਲਾ ਲੱਗ ਜੇ, ਮੈਨੂੰ ਕੋਈ ਪਰਵਾਹ ਨਹੀਂ ਜੋ।
ਉਹਨਾਂ ਦਾ ਕਹਿਣਾ ਕਿ ਜਿਹੜੇ ਬਿਜਲੀ ਮਹਿਕਮੇ ਦੇ ਕਰਮਚਾਰੀ ਆਏ ਨੇ ਖੰਭਾ ਗੱਡਣ ਵਾਸਤੇ, ਸਕੱਤਰ ਸਿੰਘ ਨੇ ਉਹਨਾਂ ਨੂੰ ਗਾਲ ਉਹਨਾਂ ਦੇ ਨਾਲ ਗਾਲਮੰਦਾ ਕੀਤਾ ਤੇ ਖੰਭਾ ਨਹੀਂ ਲਾਉਣ ਦਿੱਤਾ।
ਉਹ ਉਹ ਜੀ ਜਿਹੜੇ ਬੱਤੀ ਵਾਲੇ ਬਿਜਲੀ ਵਾਲੇ ਆ, ਸਕੱਤਰ ਸਿੰਘ ਆਪਣਾ ਪੰਡੋਰੀ ਦਾ ਵਾ ਜੇਈ, ਤੇ ਉਹ ਦੱਸ ਸਕਦਾ ਵੀ ਜੇ ਆਪਾਂ ਮੈਂ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਆ, ਜੇ ਕੋਈ ਗਾਲ ਕੱਢੀ ਹੋਵੇ ਤਾਂ ਉਹ ਦੱਸ ਵੀ ਸਕਦਾ। ਕਿਸੇ ਨੂੰ ਵੀ ਮੈਂ ਗਾਲ ਕੱਢੀ ਅੱਜ ਤੱਕ ਵੀ, ਅੱਜ ਤੱਕ ਵੀ ਕੋਈ ਬੱਤੀ ਵਾਲੇ ਨੂੰ ਗਾਲ ਕੱਢੀ ਹੋਵੇ ਤਾਂ ਮੈਂ ਬੱਤੀ ਵਾਲੇ ਵੀ ਦੱਸ ਸਕਦੇ ਆਪਾਂ। ਆਪਾਂ ਕਿਸੇ ਨੂੰ ਗਾਲ ਨਹੀਂ ਅੱਜ ਤੱਕ ਕੱਢੀ। ਇਹ ਇਹ ਨਜਾਇਜ਼ ਕਾਂਡਿਆ ਧੱਕਾ ਕਰਨ ਡਿਆ ਵਾ।
ਜੇ
ਇਹ ਕਿਸੇ ਵੀ ਗੱਲ ਤੇ ਖਲੋਂਦਾ ਨਹੀਂ, ਨਾ ਕਿਸੇ ਪੰਚਾਇਤ ਦੀ ਗੱਲ ਤੇ ਖਲੋਂਦਾ ਵਾ, ਨਾ ਕਿਸੇ ਗੱਲ ਤੇ ਖਲੋਂਦਾ। ਹਾਂ, ਜਿਹੜਾ ਵੀ ਇਹਨੂੰ ਕੰਮ ਆ ਕੇ ਆਂਦਾ ਵੀ ਨਹੀਂ ਬਸ ਇਹ ਮੈਂ ਹੋਣ ਨਹੀਂ ਦੇਣਾ, ਧੱਕੇ ਨਾਲ ਇਹ ਮੇਰੀ ਪੈਲੀ ਦੀ ਕਰਦਾ ਜੀ।
ਜੇ ਹੁਣ ਵਾਲਾ ਨਾ ਲੱਗਾ ਤੇ ਜ- ਜਿਹੜੀ ਫਸਲ ਖਰਾਬ ਹੋਈ ਤੇ ਜ਼ਿੰਮੇਵਾਰ ਕੌਣ?
ਆਏ ਕਹਿੰਦੇ ਵੀ ਕਿਸਾਨ ਦੀ ਫਸਲ ਵੀ ਨਹੀਂ ਖਰਾਬ ਹੋਣੀ ਜੀ, ਵਲਾ ਲੱਗਣਾ ਚਾਹੀਦਾ ਵਾ। ਵਲਾ ਉੱਤੇ ਆਪਣੇ ਚਾਲੀ ਕਰਮਾਂ ਪਾ- ਮਾਰ ਕੇ ਦੋ ਫੁੱਟ ਮੇਰੇ ਵੱਲ ਵਾਲਾ ਲਾ ਦਿਓ, ਮੈਂ ਕੋਈ ਡੱਕੂਗਾ ਨਹੀਂ। ਆਪਣੀਆਂ ਚਾਲੀ ਕਰਮਾਂ ਪੂਰੀਆਂ ਮਾਰ ਕੇ ਦੋ ਫੁੱਟ ਮੇਰੇ ਵੱਲ ਵਾਲਾ ਲੱਗ ਜਾ, ਆਪਾਂ ਨਹੀਂ ਡੱਕਾਂਗੇ।